ਨਿੱਜੀ ਸਕੂਲ ਦੀ ਬੱਸ ਨੇ ਮੋਟਰਸਾਈਕਲ ਸਵਾਰ ਦੋ ਵਿਦਿਆਰਥੀਆਂ ਨੂੰ ਮਾਰੀ ਟੱਕਰ, ਇੱਕ ਵਿਦਿਆਰਥੀ ਦੀ ਮੌਕੇ ਤੇ ਹੋਈ ਮੌਤ ਤੇ ਦੂਜਾ ਹੋਇਆ ਗੰਭੀਰ ਰੂਪ ਵਿੱਚ ਜ਼ਖਮੀ। ਡੇਰਾ ਬਾਬਾ ਨਾਨਕ ਅੰਦਰ ਵਾਪਰੇ ਦਰਦਨਾਕ ਹਾਦਸੇ ਦੌਰਾਨ ਇੱਕ ਨੌਜਵਾਨ ਲਵਪ੍ਰੀਤ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇੱਕ ਨਿੱਜੀ ਸਕੂਲ ਦੀ ਬੱਸ ਵੱਲੋਂ ਇੱਕ ਮੋਟਰਸਾਈਕਲ ਨੂੰ ਟੱਕਰ ਮਾਰਨ ਕਾਰਨ ਮੋਟਰਸਾਈਕਲ ਨੌ ਸਵਾਰ ਨੌਜਵਾਨ ਲਵਪ੍ਰੀਤ ਦੀ ਮੌਕੇ ਤੇ ਮੌਤ ਹੋ ਗਈ ਤੇ ਦੂਜਾ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਕਲਾਨੌਰ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨੂੰ ਗੰਭੀਰ ਵੇਖਦੇ ਹੋਏ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਬੱਸ ਕਬਜ਼ੇ ਵਿੱਚ ਲੈ ਕੇ ਇਸ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਇਆ ਕਿ ਬੱਸ ਦੇ ਡਰਾਈਵਰ ਨੇ ਨਸ਼ਾ ਕੀਤਾ ਹੋਇਆ ਸੀ, ਜਿਸ ਕਰਕੇ ਇਹ ਹਾਦਸਾ ਵਾਪਰਿਆ ਅਤੇ ਐਕਸੀਡੈਂਟ ਤੋਂ ਬਾਅਦ ਬੱਸ ਚਾਲਕ ਬੱਸ ਲੈ ਕੇ ਫਰਾਰ ਹੋ ਗਿਆ।
ਜਰਮ ਸੀ ਤੇ ਸਾਡੇ ਸਕੂਲ ਦੇ ਵਿੱਚ ਕੋਈ ਨੌਂ ਕੁ ਵਜੇ ਐਕਸੀਡੈਂਟ ਕੀਤਾ ਵਾ ਸਕੂਲ ਲਖਣਾ ਦੀ ਬੱਸ ਨੇ। ਡਰਾਈਵਰ ਨਸ਼ੇ ਦੀ ਹਾਲਤ ਵਿੱਚ ਸੀਗਾ, ਗੋਲੀਆਂ ਖਾਂਦੇ ਨੇ।
ਲਖਣ ਕਿਹੜਾ ਸਕੂਲ ਆ?
ਲਖਣ ਕਲਾਂ,
ਦੋ ਸਕੂਲ ਆ ਉੱਥੇ, ਕਿਹੜਾ ਸਕੂਲ ਆ?
ਲਖਣ ਕਲਾਂ, ਭਾਈ ਗੁਰਦਾਸ, ਭਾਈ ਗੁਰਦਾਸ ਸਕੂਲ ਆ।
ਕਿਹਦਾ ਸਕੂਲ ਆ ਉਹ? ਅੱਛਾ ਜੀ।
ਤੇ ਇੱਕ ਮੁੰਡੇ ਦੀ ਡੈਥ ਹੋ ਗਈ ਆ, ਉਹ ਹੋਈ ਆ ਡਰਾਈਵਰ ਦੀ ਅਣਗਹਿਲੀ ਦੇ ਕਾਰਨ, ਕਿਉਂਕਿ ਉਹਨੇ ਬੱਸ ਮਾਰ ਕੇ ਉਹਨੇ ਵੇਖਿਆ ਨਹੀਂ ਬੱਚੇ ਦੀ ਹਾਲਤ ਨੂੰ, ਉਹਨੇ ਸਕੂਲ ਚੋਂ ਬੱਸ ਜਿਹੜੀ ਆਪਣੀ ਆ ਭਜਾਉਣ ਦੀ ਕੋਸ਼ਿਸ਼ ਕੀਤੀ ਆ। ਜੇ ਉਹ ਜੇ ਉਹ ਪਹਿਲਾਂ ਚੁੱਕਦਾ, ਬੱਚੇ ਨੂੰ ਕੱਢ ਲੈਂਦਾ ਤਾਂ ਬੱਚੇ ਦੀ ਜਾਨ ਬਚ ਸਕਦੀ ਸੀ। ਬੱਚਾ ਅੱਧਾ ਘੰਟਾ ਪਾਣੀ ਵਿੱਚ ਪਿਆ ਰਿਹਾ ਵਾ, ਉਹਦੇ ਕਾਰਨ ਉਹਦੀ ਡੈਥ ਹੋ ਗਈ ਆ ਤੇ ਇਹ ਸਕੂਲ ਦੀ ਅਣਗਹਿਲੀ ਦੇ ਕਾਰਨ ਹੋਈ ਆ। ਇੱਕ ਬੱਚੇ ਦੀ ਗੰਭੀਰ ਹਾਲਤ ਆ, ਉਹਨੂੰ ਲੱਤ ਟੁੱਟੀ ਆ। ਤੇ ਦੋ ਬੱਚੇ ਸੀਗੇ, ਦੋਵੇਂ ਭਰਾ ਸੀਗੇ, ਚਾਚੇ ਤਾਇਓ।
ਕਿੰਨੇ ਬੱਚੇ ਸੀ? ਇੱਕ ਦੀ ਇੱਕ
ਇੱਕ ਦੀ ਡੈਥ ਹੋ ਗਈ ਆ ਤੇ ਇੱਕ ਦੀ ਗੰਭੀਰ ਹਾਲਤ ਆ, ਉਹਨੂੰ ਅੰਮ੍ਰਿਤਸਰ ਰੈਫਰ ਕੀਤਾ ਆ। ਤੇ ਇਹ ਸਭ ਜੋ ਕੁਝ ਵੀ ਹੋਇਆ ਆ, ਇਹ ਸਕੂਲ ਵਾਲੇ ਡਰਾਈਵਰ ਦੀ ਅਣਗਹਿਲੀ ਦੇ ਕਾਰਨ ਹੋਇਆ ਆ, ਨਹੀਂ ਤੇ ਦੋਵਾਂ ਬੱਚਿਆਂ ਦੀ ਜਾਨ ਅੱਜ ਬਚ ਸਕਦੀ ਸੀਗੀ।
ਇਹਨਾਂ ਥੋੜੇ ਦਿਨ ਪਹਿਲਾਂ ਕੁੱਤਾ ਵੀ ਮਾਰਿਆ ਇਹਨੇ ਅਣਗਹਿਲੀ ਕਰਕੇ ਪਿੰਡ ਦਾ।
ਕੀ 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 ਕਰਨ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ?
ਮਹਾਰਾਜ, ਅਸੀਂ ਕਾਰਵਾਈ ਚਾਹੁੰਦੇ ਆ ਕਿ ਇਹਦੇ ਤੇ ਕਾਨੂੰਨੀ ਸਖਤ ਤੋਂ ਸਖਤ ਕਾਰਵਾਈ ਹੋਵੇ, ਕਿਉਂਕਿ ਗਾਂਹ ਕਿਸੇ ਵੀ ਬੱਚੇ ਦੀ ਜਾਨ ਦਾ ਖਤਰਾ ਨਾ ਬਣੇ ਪਿੰਡ ਦੇ ਵਿੱਚ।
ਅਮਰਜੀਤ ਸਿੰਘ ਆ, ਸ਼ਗਰੀ ਪਿੰਡ ਭਾਜੀ।
ਕਿਹੜਾ ਪਿੰਡ ਆ? ਕੀ ਹੋਇਆ ਕੀ ਆ ਹੁਣ?
ਭਾਜੀ ਇਹ ਸੱਠ ਪੰਤਾਲੀ ਬੱਸ ਆ, ਇੱਥੋਂ ਸ਼ਾਹਪੁਰ ਆਉਂਦੀ ਬੱਚੇ ਲੈ ਕੇ, ਮੇਰੀ ਬੇਟੀ ਗਰਲ ਸਕੂਲੇ ਜਾਂਦੀ ਪੜ੍ਹਨ ਵਾਸਤੇ।
ਕਿਹੜੇ ਸਕੂਲ ਦੀ?
ਇਹ ਲੱਖਣ ਕਲਾਂ ਦੀ ਬੱਸ ਆ।
ਅੱਛਾ ਜੀ।
ਤੇ ਇਹ ਜਦੋਂ ਭਾਜੀ ਬੱਸ ਆਈ ਆ, ਬੱਸ ਬਹੁਤ ਜ਼ਿਆਦਾ ਫਾਸਟ ਆਉਣ ਡਈ ਸੀਗੀ ਤੇ ਪਿੱਛੋਂ ਮੈਨੂੰ ਨਹੀਂ ਪਤਾ ਵੀ ਇਹ ਕੁਝ ਕਰਕੇ ਆਈ ਆ। ਗੱਡੀ ਭੱਜੀ ਵੇਖੀ ਮੈਂ, ਭੱਜੀ ਗੱਡੀ ਗਾੜੀ। ਉਹਨੇ ਚਿਰ ਨੂੰ ਆਉਂਦੇ ਨੇ ਇੱਕ ਮੁੰਡਾ ਹੋਰ ਖਲੋਤਾ ਸੀ, ਇਹਨਾਂ ਨੂੰ ਕਣਕ ਦੇ ਵਿੱਚੋਂ ਪਾਣੀ ਲੱਗਾ ਸੀ, ਕਣਕ ਚੋਂ ਖਿੱਚ ਕੇ ਬਾਹਰ ਵਿਚਾਰਿਆਂ ਮੁੰਡਿਆਂ ਨੂੰ ਮੈਂ ਕੱਢਿਆ ਇਹਨਾਂ ਨੂੰ। ਤੇ ਬੱਸ ਜਿਹੜੀ ਵੀ ਜਾਂਦੀ ਆ ਪਿੰਡ ਨੂੰ ਬਹੁਤ ਜ਼ਿਆਦਾ ਫਾਸਟ ਜਾਂਦੀ ਆ, ਤੇ ਕੋਈ ਥੋੜ੍ਹਾ ਜਿਹਾ ਡਰਾਈਵਰ ਹੋਣਾ ਜਿਹਦੇ 'ਚ।
ਬੱਸ ਦੀ ਕੋਈ ਤੁਹਾਡੇ ਕੋਲ ਵੀਡੀਓ ਜਾਂ ਕੋਈ ਨੰਬਰ ਨੰਬਰ ਉਹਦਾ?
ਨਹੀਂ, ਵੀਡੀਓ ਨਹੀਂ ਭਾਜੀ ਸਾਡੇ ਕੋਲ ਹੈਗੀ ਕੋਈ ਵੀ, ਫੋਟੋ ਖਿੱਚੀ ਬਾਅਦ ਚ ਹੈਗੀ ਆ ਬਾਅਦ ਚ।
ਬੱਸ ਦਾ ਨੰਬਰ ਕੀ ਹੈ?
ਸੱਠ ਪੰਤਾਲੀ ਬੱਸ ਭਾਜੀ।
ਭਾਜੀ, ਉਹਨਾਂ ਜਦੋਂ ਆਪਾਂ ਉੱਥੇ ਗਏ ਤੇ ਉਹਨਾਂ ਬੱਸ ਲੁਕਾ ਕੇ ਲਾਈ ਸੀ, ਉਹਨਾਂ ਢਾਰੇ ਦੇ ਵਿੱਚ ਬੱਸ ਲਾਈ, ਉਹਦੀ ਵੀਡੀਓ ਸਾਡੇ ਕੋਲ ਪਈ ਆ।
ਸਕੂਲ ਕਿਹੜੇ ਉੱਥੇ? ਦੋ ਸਕੂਲ ਆ ਭਾਜੀ।
ਦੋ ਸਕੂਲਾਂ, ਲਖਣ ਕਲਾਂ ਜਿਹੜਾ ਹੈਗਾ ਨਿਹੰਗਣੀ ਦਾ ਸਕੂਲ ਜਿਹਨੂੰ ਕਹਿ ਦਿੰਦੇ ਆ।
ਹਾਂਜੀ, ਭਾਈ ਗੁਰਦਾਸ।
ਤੇ ਤੁਸੀਂ ਕੀ ਪ੍ਰਸ਼ਾਸਨ ਨੂੰ ਕਰਦੇ ਹੋ? ਕਿੰਨੇ ਮੁੰਡੇ ਸੀ ਇਹ?
ਦੋ ਮੁੰਡੇ ਭਾਜੀ। ਪ੍ਰਸ਼ਾਸਨ ਨੂੰ ਇਹੋ ਮੰਗ ਕਰਨੇ ਵੀ ਇਨਸਾਫ ਮਿਲਣਾ ਚਾਹੀਦਾ, ਜੋ ਬੱਚਿਆਂ ਨਾਲ
ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਦੋਨੇ ਸੀਰੀਅਸ ਆ?
ਸਖਤ ਕਾਰਵਾਈ ਕੀਤੀ ਜਾਏ ਇਹਨਾਂ ਦੇ ਦੋਵੇਂ ਸੇ।
ਦੋਨੇ ਸੀਰੀਅਸ ਆ?
ਇੱਕ ਇੱਕ ਦੀ ਡੈਥ ਹੋ ਗਈ, ਇੱਕ ਸੀਰੀਅਸ ਹੈ ਬਹੁਤ ਜ਼ਿਆਦਾ।
ਇੱਕ ਇੱਕ ਦੀ ਡੈਥ ਹੋ ਗਈ ਆ ਤੇ ਦੂਜਾ ਸੀਰੀਅਸ ਆ ਮੁੰਡਾ।
ਤੇ ਕੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਹੋ?
ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ।
ਕਰਕੇ ਜਿਹੜੀ
ਸਾਨੂੰ ਇਨਸਾਫ ਮਿਲਣਾ
ਮਾਤਰ ਬੰਦਾ ਹੈ, ਨਿਆਂ ਮਿਲਣਾ ਚਾਹੀਦਾ ਆ।
ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਬੱਚਾ ਮਾਂ ਪਿਓ ਨੂੰ ਨਿਆਂ ਮਿਲਣਾ ਚਾਹੀਦਾ।
ਸਾਨੂੰ ਨਿਆਂ ਮਿਲਣਾ ਚਾਹੀਦਾ। ਸਾਡਾ ਬੱਚਾ ਗਿਆ ਵਾ ਸਾਨੂੰ।
ਮੈਂ sub inspector Bikram Singh, S H O Dera Baba Nanak ji. ਹਾਂਜੀ,
ਸਰ, ਆਹ ਜਿਹੜੀ ਵਾਰਦਾਤ ਹੋਈ ਹੈ, ਇਹ ਕੀ?
ਨਹੀਂ, ਕੋਈ ਵਾਰਦਾਤ ਨਹੀਂ ਹੋਈ। ਐਕਚੁਅਲੀ ਇਹ ਨਾ ਅ, Bhai Gurdas academy senior secondary school ਹੈ ਲਖਨ ਕਲਾਂ ਦਾ, ਉਹਦੀ ਬੱਸ ਇੱਥੇ ਆਈ ਸੀ ਸਵੇਰੇ ਤੇ ਧੁੰਦ ਕਾਰਨ ਇਹ ਅ, ਬੱਸ ਨਾਲ ਬਾਈਕ ਦੀ ਟੱਕਰ ਹੋਈ ਹੈ, ਜਿਹਦੇ ਤੇ ਮੁੰਡਾ ਲਵ ਲਵਪ੍ਰੀਤ ਹੈ, ਹਾਂਜੀ, ਲਵਪ੍ਰੀਤ, ਇਹਦੇ ਵਜਨ ਕਰਕੇ ਤੇ ਬੱਚੇ ਦੀ ਡੈਥ ਹੋ ਗਈ ਹੈ। ਦੋ ਜਣੇ ਬਾਈਕ ਤੇ ਸੀ ਤੇ ਮੈਂ ਉਹ ਬੱਸ ਇਨਵੈਸਟੀਗੇਸ਼ਨ ਕਰ ਰਿਹਾ, ਸਾਰਾ ਬੱਸ ਰਿਕਵਰ ਕਰ ਰਹੇ ਹਾਂ, ਬੱਸ ਦਾ ਡਰਾਈਵਰ ਅਸੀਂ ਕਰਕੇ ਤੇ ਕਾਨੂੰਨ ਅਨੁਸਾਰ ਜਿਹੜੀ ਅਗਲੀ ਕਾਰਵਾਈ ਕਰਕੇ ਫਿਰ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਦਾਂਗੇ।
ਸਰ, ਇਹ ਦੋ ਮੁੰਡੇ, ਇੱਕ ਦੀ ਡੈਥ ਹੋ ਗਈ ਹੈ
ਤੇ ਇਹਦੀ ਲਵ ਦੀ ਡੈਥ ਹੋ ਗਈ ਹੈ, ਦੂਸਰਾ ਮੁੰਡਾ ਰੈਫਰ ਕੀਤਾ ਹਸਪੀਟਲ ਇੱਥੋਂ ਕਲਾਨੌਰ ਤੋਂ, ਤੇ ਜੋ ਵੀ ਹੁੰਦਾ ਫਿਰ ਤੁਹਾਨੂੰ ਅਪਡੇਟ ਦੇ ਦਾਂਗੇ।
ਤੇ ਬੱਸ ਸਰ
ਇਹਨਾਂ ਵੱਲੋਂ ਕਿਹਾ ਗਿਆ ਵੀ ਡਰਾਈਵਰ ਦਾ ਜਿਹੜਾ ਡਰਾਈਵਰ ਆ, ਉਹ ਨਸ਼ੇ ਦੇ ਹਾਲਤ ਵਿੱਚ ਸੀਗਾ।
ਨਹੀਂ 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 ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਡਰਾਈਵਰ ਨੂੰ ਵੀ ਅ, ਕਰ ਰਿਹਾ ਜੀ ਰਾਉਂਡ ਅਪ ਤੇ ਬੱਸ ਵੀ ਕਰ ਰਿਹਾ। ਇਸ ਤਰ੍ਹਾਂ ਦੀ ਗੱਲ ਨਹੀਂ, ਧੁੰਦ ਕਰਕੇ ਫਿਰ ਵੀ ਜਿਹੜਾ ਹੈਗਾ ਉਹ ਵੈਰੀਫਾਈ ਉਹਦਾ ਮੈਡੀਕਲ ਕਰਾਵਾਂਗੇ, ਜੇ ਕੁਛ ਆਇਆ ਤੇ ਉਹਦੇ ਮੁਤਾਬਕ ਉਹ ਵੀ ਕਾਰਵਾਈ ਹੋਏਗੀ।
ਤਾਂ ਜਿਹੜੀ ਹੁਣ ਡੈੱਡ ਬੋਡੀ ਪੋਸਟਮਾਰਟਮ ਵਾਸਤੇ ਭੇਜੋ?
ਇਹ ਡੈੱਡ ਬੋਡੀ ਮੈਂ ਲੈ ਕੇ ਹੁਣ ਇਹਦਾ ਪੋਸਟਮਾਰਟਮ ਕਰਾਵਾਂਗੇ, ਉਸ ਤੋਂ ਬਾਅਦ ਜਿਹੜੀ ਅਗਲੀ ਐਫ I R lodge ਕਰਕੇ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ।